ਸਾਰਗ ਮਹੱਲਾ ਪੰਜਵਾ। ਓਏ ਸੁਖ ਕਾ ਸਿਓ ਵਰਨ ਸੁਨਾਵਤ। ਅਨੰਦ ਬਿਨੋਦ ਪੇਖ ਪ੍ਰਭ ਦਰਸ਼ਨ।
ਆਨੰਦ ਬਿਨੋਦ ਪੇਖ ਪ੍ਰਭ ਦਰਸ਼ਨ।
ਮਨ ਮੰਗਲ ਗੁਣ ਗਾਵਤ। ਰਹਾਉ। ਬਿਸਮ ਭਈ ਪੇਖ ਬਿਸਮਾਦੀ, ਪੂਰ ਰਹੇ ਕਿਰਪਾਵਤ। ਪੀਓ ਪੀਓ ਅੰਮ੍ਰਿਤ ਨਾਮ ਅਮੋਲਕ, ਜਿਉ ਚਾਖ ਗੂੰਗਾ ਮੁਸਕਾਵਤ। ਜੈਸੇ ਪਵਨ ਬੰਦ ਕਰ ਰਾਖਿਓ, ਬੂਝ ਨ ਆਵਤ ਜਾਵਤ।
ਜੈਸੇ ਪਵਨ ਬੰਦ ਕਰ ਰਾਖਿਓ, ਇੱਥੇ ਵਿਸਰਾਮ। ਬੂਝ ਨਾ ਆਵਤ ਜਾਵਤ, ਬੂਝ ਨਾ ਆਵਤ ਜਾਵਤ।
ਜਾ ਕੋ ਹਿਰਦੈ ਪ੍ਰਗਾਸ ਭਇਓ ਹਰ।
ਜਾ ਕਉ ਹਿਰਦੈ ਪ੍ਰਗਾਸ ਭਇਓ ਹਰ, ਇੱਥੇ ਵਿਸਰਾਮ ਹੈ।
ਜਾ ਕੋ ਹਿਰਦੈ ਪ੍ਰਗਾਸ ਭਇਓ ਹਰ, ਵਾ ਕੀ ਕਹੀ ਨਾ ਜਾਇ ਕਹਾਵਤ।
ਵਾ ਕੀ ਕਹੀ ਨਾ ਜਾਏ ਕਹਾਵਤ।
ਆਣ ਉਪਾਵ ਜੇਤੇ ਕਿਛ ਕਹੀਐ, ਤੇਤੇ ਸੀਖੇ ਪਾਵਤ।
ਕਹੀ ਇਹ ਪਦ ਤੇ ਵਿਸਰਾਮ ਹੈ।
ਅਚਿੰਤ ਲਾਲ ਗ੍ਰਹਿ ਭੀਤਰ ਪ੍ਰਗਟਿਓ, ਅਗਮ ਜੈਸੇ ਪਰਖਾਵਤ। ਨਿਰਗੁਣ ਨਿਰੰਕਾਰ ਅਬਨਾਸੀ, ਅਤੁਲੋ ਤੁਲਿਓ ਨ ਜਾਵਤ।
ਥੋੜਾ ਜਿਹਾ ਕਸ ਕੇ, ਅਤੁੱਲੋ ਤੁਲਿਓ ਨਾ ਜਾਵਤ।
ਨਿਰਗੁਣ ਨਿਰੰਕਾਰ ਅਬਨਾਸੀ, ਅਤੁਲੋ ਤੁਲਿਓ ਨ ਜਾਵਤ। ਕਹੁ ਨਾਨਕ ਆਜਾਰ ਜਿਨ ਜਰਿਆ, ਤਿਸ ਹੀ ਕੋ ਬਨ ਆਵਤ।
ਇਹ ਅਜਰ ਹੀ ਬੋਲਿਆ ਜਾਏਗਾ ਚਾਲ ਅਨੁਸਾਰ। ਕਹੋ ਨਾਨਕ ਅਜਰ ਜਿਨ ਜਰਿਆ, ਅਜਰ ਵੀ ਬੋਲ ਸਕਦੇ ਆ, ਗਲਤ ਨਹੀਂ ਹੈਗਾ। ਕਹੋ ਨਾਨਕ ਅਜਰ ਜਿਨ ਜਰਿਆ, ਤਿਸ ਹੀ ਕਉ ਬਨ ਆਵਤ।
ਸਾਰਗ ਮਹੱਲਾ ਪੰਜਵਾ। ਬਿਖਈ ਦਿਨ ਰੈਣ ਏਵ ਹੀ ਗੁਦਾਰੈ।
ਹਾਂ, ਇਹ ਵਿਖਾਈ ਬੋਲਣਾ ਹੈ, ਬੱਬੇ ਤੋਂ ਚੱਕ ਕੇ ਪੋਲਾ, ਵਿਖੀ ਨਹੀਂ ਕਹਿਣਾ, ਵਿਖਾਈ। ਦਿਨ ਰੈਨ ਇਵ ਹੀ ਗੁਦਾਰੈ।
ਗੋਬਿੰਦ ਨਾ ਭਜੈ ਅਹੰ ਬੁੱਧ ਮਾਤਾ।
ਹਾਂ, ਗੋਬਿੰਦ ਨਾ ਭਜੈ ਅਹੰ ਬੁੱਧ ਮਾਤਾ।
ਜਨਮ ਜੂਐ ਜਿਉ ਹਾਰੈ।
ਜਨਮ ਜੂਐ ਜਿਉ ਹਾਰੈ।
ਰਹਾਉ। ਨਾਮ ਅਮੋਲਾ ਪ੍ਰੀਤ ਨ ਤਿਸ ਸਿਉ, ਪਰ ਨਿੰਦਾ ਹਿਤਕਾਰੈ। ਛਾਪਰ ਬਾਂਧ ਸਵਾਰੈ ਤ੍ਰਿਣ ਕੋ, ਦੁਆਰੈ ਪਾਵਕ ਜਾਰੈ। ਕਾਲਰ ਪੋਟ ਉਠਾਵੈ ਮੁੰਡਹਿ ਅੰਮ੍ਰਿਤ ਮਨ ਤੇ ਡਾਰੈ। ਓਢੈ ਬਸਤਰ ਕਾਜਰ ਮਹਿ ਪਰਿਆ।
ਊਢੈ ਬਸਤਰ ਕਾਜਰ ਮਹਿ ਪਰਿਆ। ਕੱਜਲ ਥੋੜਾ ਕੱਸ ਕੇ ਬੋਲਣਾ, ਕਾਜਰ ਮਹਿ ਪਰਿਆ।
ਬਹੁਰ ਬਹੁਰ ਫਿਰ ਝਾਰੈ। ਕਾਟੈ ਪੇੜ ਡਾਲ ਪਰ ਠਾਢਉ, ਖਾਇ ਖਾਇ ਮੁਸਕਾਰੈ। ਗਿਰਿਓ ਜਾਇ ਰਸਾਤਲ ਪਰਿਓ।
ਗਿਰਿਓ ਜਾਇ ਰਸਾਤਲ ਪਰਿਓ।
ਗਿਰਿਓ ਜਾਇ ਰਸਾਤਲ ਪਰਿਓ, ਛਿਟੀ ਛਿਟੀ ਸਿਰ ਭਾਰੈ। ਨਿਰਵੈਰੈ ਸੰਗ ਵੈਰ ਰਚਾਏ, ਪਹੁੰਚ ਨਾ ਸਕੈ ਗਵਾਰੈ। ਕਹੋ ਨਾਨਕ ਸੰਤਨ ਕਾ ਰਾਖਾ, ਪਾਰ ਬ੍ਰਹਮ ਨਿਰੰਕਾਰੈ।
ਸਾਰਗ ਮਹੱਲਾ ਪੰਜਵਾ। ਅਵਰ ਸਭ ਭੂਲੇ ਭ੍ਰਮਤ ਨ ਜਾਣਿਆ। ਏਕ ਸੁਧਾਖਰ ਜਾ ਕੈ ਹਿਰਦੈ ਵਸਿਆ, ਤਿਨ ਬਿਦ ਹੈ ਤਤ ਪਛਾਨਿਆ। ਰਹਾਉ। ਪਰ ਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਗ ਪਚਾਰਾ। ਜੋ ਲਉ ਹਿਰਦੈ ਨਹੀਂ ਪਰਗਾਸਾ, ਤਉ ਲਉ ਅੰਧ ਅੰਧਾਰਾ। ਜੈਸੀ ਧਰਤੀ ਸਾਧੈ ਬਹੁ ਬਿਧ, ਬਿਨ ਬੀਜੈ ਨਹੀਂ ਜਾਮੈ। RAM ਨਾਮ ਬਿਨ ਮੁਕਤ ਨ ਹੋਈ ਹੈ, ਟੁੱਟੈ ਨਾਹੀ ਅਭਿਮਾਨੈ। ਨੀਰ ਬਿਲੋਵੈ ਆਤ ਸ਼ਰਮ ਪਾਵੈ, ਨੈਨੂ ਕੈਸੇ ਰੀਸੈ। ਬਿਨ ਗੁਰ ਭੇਟੇ ਮੁਕਤ ਨਾ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾ ਕੈ ਲੇਖ ਮਥਾਮਾ।
ਸਾਰਗ ਮਹੱਲਾ ਪੰਜਵਾ। ਅਨਦਿਨ RAM ਕੇ ਗੁਣ ਕਹੀਐ, ਸਗਲ ਪਦਾਰਥ ਸਰਬ ਸੂਖ ਸਿੱਧ, ਮਨ ਬਾਂਛਤ ਫਲ ਲਹੀਐ। ਰਹਾਉ। ਆਵਹੁ ਸੰਤ ਪ੍ਰਾਨ ਸੁਖ ਦਾਤੇ, ਸਿਮਰਹਿ ਪ੍ਰਭ ਅਬਨਾਸੀ। ਅਨਾਥਹਿ ਨਾਥ ਦੀਨ ਦੁਖ ਭੰਜਨ, ਪੂਰ ਰਹਿਓ ਘਾਟ ਵਾਸੀ। ਗਾਵਤ ਸੁਨਤ ਸੁਨਾਵਤ ਸਰਦਾ, ਹਰ ਰਸ ਪੀਵੜ ਭਾਗੇ।
ਹਰ ਰਸ ਪੀ ਵੱਡ ਭਾਗੇ।
ਕਾਲ ਕਲੇਸ਼ ਮਿਟੇ ਸਭ ਤਾਨ ਤੇ, RAM ਨਾਮ ਲਿਵ ਜਾਗੇ। ਕਾਮ ਕ੍ਰੋਧ ਝੂਠ ਤਾਜ ਨਿੰਦਾ, ਹਰ ਸਿਮਰਨ ਬੰਧਨ ਟੂਟੇ। ਮੋਹ ਮਗਨ ਅਹੰ ਅੰਧ ਮਮਤਾ, ਗੁਰ ਕਿਰਪਾ ਤੇ ਛੂਟੇ। ਤੂੰ ਸਮਰੱਥ ਪਾਰ ਬ੍ਰਹਮ ਸੁਆਮੀ, ਕਰ ਕਿਰਪਾ ਜਾਨ ਤੇਰਾ। ਪੂਰ ਰਹਿਓ ਸਰਬ ਮਹਿ ਠਾਕੁਰ, ਨਾਨਕ ਸੋ ਪ੍ਰਭ ਨੇਰਾ।
ਸਾਰਗ ਮਹੱਲਾ ਪੰਜਵਾ। ਬਲਿਹਾਰੀ ਗੁਰਦੇਵ ਚਰਨ, ਜਾ ਕੈ ਸੰਗ ਪਾਰ ਬ੍ਰਹਮ ਧਿਆਈਐ, ਉਪਦੇਸ਼ ਹਮਾਰੀ ਗਤ ਕਰਨ। ਰਹਾਉ। ਦੂਖ ਰੋਗ ਭੈ ਸਗਲ ਬਿਨਾਸੇ, ਜੋ ਆਵੈ ਹਰ ਸੰਤ ਚ ਸਰਨ।
ਜੋ ਆਵੈ ਹਰ ਸੰਤ ਸਰਨ।
ਆਪ ਜਪੈ ਅਵਰਹਿ ਨਾਮ ਜਪਾਵੈ, ਵੱਡ ਸਮਰੱਥ ਤਾਰਨ ਤਰਨ। ਜਾ ਕੋ ਮੰਤਰ ਉਤਾਰੈ ਸਹਸਾ, ਊਣੇ ਕੋ ਸੁਭਰ ਭਰਨ।
ਊਣੇ ਜਾ ਕੋ ਮੰਤਰ ਉਤਾਰੈ ਸਹਸਾ, ਊਣੇ ਕੋ ਸੁਭਰ ਭਰਨ।
ਹਰ ਦਾਸਨ ਕੀ ਆਗਿਆ ਮਾਨਤ, ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ।
ਨਹੀਂ, ਪਹਿਲਾ ਮਾਨਤ ਦੇ ਹੀ ਵਿਸਰਾਮ ਹੈ। ਹਰ ਦਾਸਨ ਕੀ ਆਗਿਆ ਮਾਨਤ, ਇੱਥੇ ਵਿਸਰਾਮ ਲਾਉਣਾ ਹੈ।
ਤੇ ਨਾਹੀ।
ਤੇ ਨਾਹੀ ਫੋਨ ਗਰਭ ਭਰਨ।
ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਫੁਣ ਗਰਭ ਪਰਨ। ਭਗਤਨ ਕੀ ਟਹਿਲ ਕਮਾਵਤ ਗਾਵਤ, ਭਗਤਨ ਕੀ ਟਹਿਲ ਕਮਾਵਤ ਗਾਵਤ।
ਗਾਵਤ।
ਭਗਤਨ ਕੀ ਟਹਿਲ ਕਮਾਵਤ ਗਾਵਤ, ਇੱਥੇ ਵਿਸਰਾਮ। ਕਮਾਵਤ ਤੇ ਠਮਕ ਲਾ ਕੇ ਗਾਵਤ ਫਿਰ ਨਖੇਰ ਕੇ ਪੜਨਾ।
ਭਗਤਨ ਕੀ ਟਹਿਲ ਕਮਾਵਤ ਗਾਵਤ, ਦੁਖ ਕਾਟੇ ਤਾ ਕੇ ਜਨਮ ਮਰਨ।
ਦੁੱਖ ਕਾਟੇ ਤਾ ਕੇ ਜਨਮ ਮਰਨ।
ਜਾ ਕਉ ਭਇਓ ਕਿਰਪਾਲ ਬੀਠਲਾ, ਤਿਨ ਹਰ ਹਰ ਅਜਰ ਜਰਨ।
ਹਾਂ, ਅਜਰ ਜਰਨ।
ਹਰ ਰਸਹਿ ਅਗਾਨੇ ਸਹਿਜ ਸਮਾਨੇ, ਮੁਖ ਤੇ ਨਾਹੀ ਜਾਤ ਬਰਨ। ਗੁਰ ਪ੍ਰਸਾਦ ਨਾਨਕ ਸੰਤੋਖੇ, ਨਾਮ ਪ੍ਰਭੂ ਜਾਪ ਜਾਪ ਉਦਰਨ। ਨਾਮ ਪ੍ਰਭੂ ਜਪ ਜਪ ਉਦਰਨ।
ਹਾਂਜੀ, ਗੁਰ ਪ੍ਰਸਾਦ ਨਾਨਕ ਸੰਤੋਖੇ, ਨਾਮ ਪ੍ਰਭੂ ਜਪ ਜਪ ਉਦਰਨ।
ਸਾਰਗ ਮਹੱਲਾ ਪੰਜਵਾ। ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ।
ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ।
ਭਲੇ ਸੰਜੋਗ ਭਲੇ ਦਿਨ ਅਵਸਰ, ਜੋ ਗੋਪਾਲ ਰੀਝਾਇਓ। ਰਹਾਉ। ਸੰਤਹਿ ਚਰਨ ਮੋਰ ਲੋ ਮਾਥਾ।
ਹਾਂ, ਸੰਤ ਹੈ ਚਰਨ ਮੋਰ ਲੋ ਮਾਥਾ।
ਹਮਰੇ ਮਸਤਕ ਸੰਤ ਧਰੇ ਹਾਥਾ। ਸਾਧਹਿ ਮੰਤਰ।
ਸਾਧ ਹੈ ਬੋਲਾ ਬੋਲਣਾ, ਸਾਧ ਹੈ ਮੰਤਰ ਮੂਰ ਲੋ ਮਨੂਆ।
ਸਾਧਹਿ ਮੰਤਰ ਮੋਰ ਲੋ ਮਨੂਆ। ਤਾ ਤੇ ਗਾਤ।
ਹੋਏ, ਇਹ ਵਿਸਰਾਮ ਹੋਏ ਪਦ ਤੇ ਲਾਉਣਾ। ਤਾ ਤੇ ਗਤ ਹੋਏ ਤ੍ਰੈ ਗੁਨੀਆ।
ਤਾ ਤੇ ਗਾਤ ਹੋਏ ਤ੍ਰੈ ਗੁਨੀਆ। ਭਗਤਹਿ ਦਰਸ ਦੇਖ ਨੈਣ ਰੰਗਾ।
ਦੇਖ ਪਦ ਤੇ ਵਿਸਰਾਮ ਹੈ। ਭਗਤੈ ਦਰਸ ਦੇਖ ਨੈਣ ਰੰਗਾ।
ਲੋਭ ਮੋਹ ਲੋਭ ਮੋਹ ਟੂਟੇ ਭ੍ਰਮ ਸੰਗਾ, ਕਹੋ ਨਾਨਕ ਸੁਖ ਸਹਿਜ ਆਨੰਦਾ, ਖੋਲ ਭੀਤ ਮਿਲੇ ਪਰਮਾਨੰਦਾ।
ਟੂਟੇ। ਖੋਲ ਭੀਤ ਮਿਲੇ ਪਰਮਾਨੰਦਾ। ਸਾਰਗ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੈਸੇ ਕਹੋ ਮੋਹਿ ਜੀਅ ਬੇਦਨਾਈ। ਇਹ ਵਿਸਰਾਮ, ਕੈਸੇ ਕਹੋ ਮੋਹਿ, ਇੱਥੇ ਵਿਸਰਾਮ ਲਾਉਣਾ ਹੈ। ਜੀਅ ਬੇਦਨਾਈ, ਬੇਦਨਾਈ ਇਕੱਠਾ ਹੀ ਪਾਠ। ਦਰਸ਼ਨ ਪਿਆਸ ਪ੍ਰਿਆ ਪ੍ਰੀਤ ਮਨੋਹਰ, ਮਨ ਨ ਰਹੈ ਬਹੁ ਬਿਦ ਉਮਕਾਈ। ਰਹਾਉ। ਚਿਤਵਨ ਚਿਤਵ ਪ੍ਰਿਆ ਪ੍ਰੀਤ ਬੈਰਾਗੀ, ਕਦ ਪਾਵੋ ਹਰ ਦਰਸਾਈ। ਜਤਨ ਕਰੋ ਇਹੋ ਮਨ ਨਹੀਂ ਧੀਰੈ, ਕੋ ਹੈ ਰੇ ਸੰਤ ਮਿਲਾਈ। ਜਾਪ ਤਪ ਸੰਜਮ ਪੁੰਨ ਸਭ ਹੋਮੋ, ਤਿਸ ਅਰਪਉ ਸਭ ਸੁਖ ਜਾਈ। ਏਕ ਨਿਮਖ ਪ੍ਰੈ ਦਰਸ ਦਿਖਾਵੈ, ਤਿਸ ਸੰਤਨ ਕੈ ਬਲ ਜਾਈ। ਕਰੋ ਨਿਹੋਰਾ ਬਹੁਤ ਬੇਨਤੀ, ਸੇਵੋ ਦਿਨ ਰੈਨ ਆਈ। ਮਾਨ ਅਪਮਾਨ ਹਉ ਸਗਲ ਤਿਆਗੋ, ਜੋ ਪ੍ਰੈ ਬਾਤ ਸੁਨਾਈ। ਦੇਖ ਚਰਿੱਤਰ ਭਈ ਹੋ ਬਿਸਮਨ, ਗੁਰ ਸਤਿਗੁਰ ਪੁਰਖ ਮਿਲਾਈ। ਪ੍ਰਭ ਰੰਗ ਦਇਆਲ ਮੋਹਿ ਗ੍ਰਹਿ ਮਹਿ ਪਾਇਆ, ਜਨ ਨਾਨਕ ਤਪਤ ਬੁਝਾਈ।